ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੀ ਪ੍ਰਭ ਸਾਥ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਗਾਇਨ ਕਰਦੇ ਹਾਂ। ਇਸੇ ਤਰ੍ਹਾਂ ਕੀਰਤਨ, ਕਥਾ ਵਿਚਾਰਾਂ ਦਾ ਲਾਹਾ ਮਾਣਦੇ ਹਾਂ। ਤੇ ਭਾਗਾਂ ਵਾਲੇ ਪ੍ਰਾਣੀ ਹੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੱਚ ਵਿੱਚ ਇਹਦਾ ਲਾਹਾ ਮਾਣਦੇ ਨੇ। ਕਈ ਵਾਰੀ ਅਸੀਂ ਕੀ ਦੇਖਦੇ ਹਾਂ ਕਿ ਗੁਰੂ ਘਰ ਵੀ ਰੋਜ਼ ਜਾ ਰਹੇ ਹਾਂ, ਹਰ ਦਿਨ ਨਿਤਨੇਮ ਵੀ ਕਰ ਰਹੇ ਹਾਂ, ਭਾਵ ਮਨ ਦੀ ਬਿਰਤੀਆਂ ਵੀ ਨਿਰਮਲ ਨੇ, ਉਸ ਤੋਂ ਬਾਵਜੂਦ ਵੀ ਆਤਮਿਕ ਰਸ ਨਹੀਂ ਬਣ ਰਿਹਾ, ਜਾਂ ਇਹ ਕਹਿ ਲਓ ਕਿ ਆਨੰਦ ਨਹੀਂ ਆ ਰਿਹਾ ਬਾਣੀ ਪੜ੍ਹਨ ਵਿੱਚ, ਜਾਂ ਜੀਵਨ ਵਿੱਚੋਂ ਚਿੰਤਾਵਾਂ, ਟੈਨਸ਼ਨਾਂ ਨਹੀਂ ਖਤਮ ਹੋ ਰਹੀਆਂ। ਕਾਰਨ ਕੀ? ਇਹਦੇ ਪਿੱਛੇ ਦੋ ਗੱਲਾਂ ਹੋ ਸਕਦੀਆਂ ਨੇ। ਪਹਿਲੀ ਗੱਲ ਤੇ ਜਿਹੜਾ ਭਾਂਡਾ ਜਿਸ ਵਸਤੂ ਪਾਣੀ, ਉਹ ਭਾਂਡਾ ਸਾਫ਼ ਨਹੀਂ। ਦੂਸਰਾ, ਵਸਤੂ ਜਿਹੜੀ ਪਾਣੀ ਹੈ ਉਹ ਪਵਿੱਤਰ ਨਹੀਂ। ਜੇ ਵਸਤੂ ਵੀ ਪਵਿੱਤਰ ਹੈ, ਭਾਂਡਾ ਵੀ ਸਾਫ਼ ਹੈ, ਫਿਰ ਸੱਚ ਕਰਕੇ ਜਾਣਿਓ ਉਹ ਵਸਤੂ ਸੰਭਾਲੀ ਜਾਏਗੀ, ਉਹ ਖਰਾਬ ਨਹੀਂ ਹੁੰਦੀ। ਹੁਣ ਆਪਾਂ ਗੱਲ ਕਰੀਏ ਪਰਮਾਤਮਾ ਦੇ ਪਿਆਰ ਦੀ, ਗੁਰੂ ਸਾਹਿਬ ਜੀ ਦੀ ਬਾਣੀ ਦੀ। ਬਾਣੀ ਬਿਲਕੁਲ ਸੱਚ ਹੈ। ਦਰਗਾਹੋਂ ਰੱਬੀ ਰੂਪ ਗੁਰੂ ਸਾਹਿਬਾਂ ਦੇ ਮੁਖਾਰਬਿੰਦ ਤੋਂ ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਗਾਵਹਿ ਭਾਈ, ਉਹ ਸਫਲ ਸਦਾ ਸੁਖਦਾਈ। ਗੁਰਬਾਣੀ ਹਮੇਸ਼ਾ ਸੁਖਦਾਈ। ਫਿਰ ਕਿਉਂ ਨਹੀਂ ਇੰਨਾ ਪਾਠ ਕਰਕੇ ਵੀ ਅਸੀਂ ਦੁੱਖਾਂ ਤੋਂ ਮੁਕਤ ਹੁੰਦੇ ਹਾਂ, ਜਾਂ ਸਾਡਾ ਜੀਵਨ ਸਫਲਾ ਕਿਉਂ ਨਹੀਂ ਬਣ ਰਿਹਾ? ਇਹਦੇ ਪਿੱਛੇ ਪਹਿਲੀ ਗੱਲ ਬਾਣੀ ਸੱਚੀ, ਦੂਸਰੀ ਗੱਲ ਸਾਡਾ ਜਿਹੜਾ ਹਿਰਦਾ ਰੂਪੀ ਬਰਤਨ ਹੈ, ਹੋ ਸਕਦਾ ਹੈ ਉਹਦੇ ਵਿੱਚ ਕੋਈ ਨਾ ਕੋਈ ਘਾਟ ਹੈ। ਇਸੇ ਵਾਸਤੇ ਸੱਚੀ ਬਾਣੀ ਨਹੀਂ ਟਿਕ ਰਹੀ, ਪ੍ਰਭਾਵ ਨਹੀਂ ਬਣ ਰਿਹਾ। ਕਈ ਵਾਰੀ ਅਸੀਂ ਮੁਖਾਰਬਿੰਦ ਤੋਂ ਜਪੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਸਿਮਰਨ ਵੀ ਕਰੀ ਜਾ ਰਹੇ ਹਾਂ, ਕਥਾ ਵੀ ਕਰ ਰਹੇ ਹਾਂ, ਕੀਰਤਨ ਵੀ ਕਰ ਰਹੇ ਹਾਂ, ਸੁਣ ਵੀ ਰਹੇ ਹਾਂ, ਪਰ ਮਨ ਨਹੀਂ ਬਦਲਦਾ। ਪਤਾ ਕਾਰਨ ਕੀ? ਪਹਿਲੀ ਗਲਤੀ ਭਾਈ, ਭਾਂਡੇ ਨੂੰ ਸ਼ੁੱਧ ਕਰਨਾ ਹੈ, ਭਾਵਨਾ ਬਣਾਓ। ਕਿਹੜੀ ਭਾਵਨਾ? ਕਿ ਮੇਰਾ ਗੁਰੂ ਮਹਾਰਾਜ ਬਿਲਕੁਲ ਸਮਰੱਥ ਹੈ। ਬਾਣੀ ਅਕਾਲ ਪੁਰਖ ਦਾ ਇੱਕ ਰੂਪ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਭਾਈ ਬਾਣੀ ਨਿਰੰਕਾਰ ਦਾ ਰੂਪ ਹੈ, ਇਹ ਮੇਰੇ ਵਾਸਤੇ ਹੁਕਮ ਹੈ, ਇਹ ਮੇਰੇ ਵਾਸਤੇ ਸ਼ਬਦ ਗੁਰੂ ਹੈ, ਇਹ ਮੇਰੇ ਵਾਸਤੇ ਜੀਵਨ ਜਾਚ ਹੈ। ਬਿਲਕੁਲ ਸਰੀਰਕ ਤੌਰ ਤੇ ਮਾਨ ਸਨਮਾਨ ਪੂਰਾ ਕਰੋ ਪੋਥੀਆਂ ਦਾ, ਗੁਰੂ ਮਹਾਰਾਜਿਆਂ ਦਾ ਬਹੁਤ ਮਾਨ ਸਨਮਾਨ ਕਰਨਾ ਚਾਹੀਦਾ, ਅਣਗਹਿਲੀ ਨਹੀਂ ਕਰਨੀ ਚਾਹੀਦੀ। ਜਿੰਨਾ ਮਾਨ ਸਨਮਾਨ ਕਰੋਗੇ, ਉਨਾ ਤੁਹਾਡਾ ਮਾਨ ਵਧੇਗਾ। ਕਦੋਂ? ਜੇ ਬਾਹਰਲਾ ਮਾਨ ਸਨਮਾਨ ਵੀ ਕਰਦੇ ਹੋ, ਉਸ ਤਰ੍ਹਾਂ ਮਨ ਕਰਕੇ ਬਾਣੀ ਨੂੰ ਹਿਰਦੇ ਦਾ ਸ਼ਿੰਗਾਰ ਬਣਾਉਣਾ ਹੈ। ਨਿਤਨੇਮ ਪੰਜ ਬਾਣੀਆਂ ਪੜ੍ਹਾਂਗੇ, ਜਪਜੀ ਸਾਹਿਬ, ਪਰਮਾਤਮਾ ਦੀ ਵਡਿਆਈ, ਜਾਪ ਸਾਹਿਬ, ਨਮਸਕਾਰ ਅਕਾਲ ਪੁਰਖ ਨੂੰ ਵਾਰੰਵਾਰ, ਤਵ ਪ੍ਰਸਾਦ ਸਵਈਏ ਬੈਰਾਗਮਈ ਬਾਣੀ। ਜਿੰਨਾ ਮਰਜ਼ੀ ਧਨ, ਰਾਜ, ਸ਼ੋਹਰਤ ਹੋ ਜੇ, ਨਾਮ ਬਿਨਾਂ ਸਭ ਝੂਠੇ ਨੇ। ਗੁਰੂ ਪਿਆਰਿਓ, ਤਿੰਨ ਬਾਣੀਆਂ ਤੋਂ ਬਾਅਦ ਜਦੋਂ ਜੀਵਨ ਪਤਾ ਲੱਗਦਾ ਹੈ ਕਿ ਹੁਣ ਕੀ ਕਰਾਂ, ਅਰਦਾਸ ਚੌਪਈ ਸਾਹਿਬ ਜੀ, ਸਿੱਧੀ ਬੇਨਤੀ ਅਕਾਲ ਪੁਰਖ ਨੂੰ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਰੱਬ ਨੇ ਸੁਣੀ ਬੇਨਤੀ, ਮਿਹਨਤ ਸਫਲ ਬਣੀ, ਗੁਰ ਕਿਰਪਾ ਹੋ ਗਈ, ਪ੍ਰਾਪਤੀ ਹੋ ਜਾਏਗੀ ਆਨੰਦ ਦੀ। ਆਨੰਦ ਸਾਹਿਬ, ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਇਸ ਕਰਕੇ ਦਾਸ ਦੀ ਬੇਨਤੀ ਜ਼ਰੂਰ ਆਪ ਕਿਰਪਾ ਕਰਕੇ ਪ੍ਰਵਾਨ ਕਰਨ ਦੀ ਕਿਰਪਾਲਤਾ ਕਰੋ। ਭਾਵਨਾ ਬਣਾਉਣੀ ਕਿ ਮੇਰਾ ਸਤਿਗੁਰ ਪੂਰਾ, ਬਾਣੀ ਸੱਚੀ। ਦੂਸਰਾ, ਆਪਣੇ ਉੱਤੇ ਵਿਸ਼ਵਾਸ, ਮੈਂ ਗੁਰੂ ਦਾ ਸਿੱਖ ਹਾਂ ਜੀ। ਮੇਰੇ ਵੱਡ ਵਡੇਰੇ ਸਿੰਘ ਸਾਹਿਬਾਨ, ਸਾਹਿਬਜ਼ਾਦੇ ਗੁਰੂ ਮਹਾਰਾਜ ਮਹਾਨ ਸਿੰਘ, ਸਿੰਘਣੀਆਂ ਸ਼ਹੀਦੀਆਂ, 2-2 ਮਹੀਨੇ ਦੇ 2-2 ਦਿਨਾਂ ਦੇ ਬੱਚੇ ਵੀ ਸ਼ਹੀਦ ਹੋਏ ਨੇ ਸਿੱਖ ਧਰਮ ਵਿੱਚ। ਮੀਰ ਮਨੂ ਜੇਲ੍ਹ ਵਿੱਚ ਨਾ ਭੈਣਾਂ ਨੇ ਆਪਣੇ ਬੱਚਿਆਂ ਟੋਟੇ ਗਲਾਂ 'ਚ ਹਾਰ ਪਵਾਏ ਕਰਾ ਕਰਾ। ਜ਼ਾਲਮਾਂ ਨੇ ਛੋਟੇ ਬੱਚੇ, ਭਾਵੇਂ ਕਿ 2 ਦਿਨ ਦਾ ਸੀ, 4 ਦਿਨ ਦਾ, 2 ਮਹੀਨੇ, 2 ਸਾਲ ਦਾ, ਉਹ ਕਤਲ ਕਰ ਕਰਕੇ ਬੀਬੀਆਂ ਦੇ ਗਲਾਂ 'ਚ ਹਾਰ ਪਾਏ। ਮਹਾਨ ਜਿੱਥੇ ਗੁਰੂ ਮਹਾਰਾਜ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਮਹਾਰਾਜ, ਛੋਟੀਆਂ ਜਿੰਦਾਂ ਵੱਡੇ ਸਾਕੇ, ਬਾਬਾ ਅਜੈ ਸਿੰਘ, ਬੰਦਾ ਸਿੰਘ ਬਹਾਦਰ ਦਾ ਪੁੱਤਰ, ਭਾਵ ਬੱਚੇ ਵੀ ਇੱਥੇ ਸ਼ਹੀਦੀਆਂ ਪਾ ਕੇ ਗੁਰੂ ਆਏ ਵੀ ਮਹਾਰਾਜ ਅੱਠਵੇਂ ਪਾਤਸ਼ਾਹ ਰੂਪ ਵਿੱਚ ਗੁਰੂ ਪਿਆਰਿਓ ਬਖਸ਼ ਦਿੰਦੇ ਨੇ। ਭਾਵ ਇਹ ਜੋਤ ਜਿਹੜੀ ਹੈ ਕਿਸੇ ਦੀ ਮੁਹਤਾਜ ਨਹੀਂ, ਬਸ ਅੰਦਰ ਵਿਸ਼ਵਾਸ ਕਰੋ ਕਿ ਮੈਂ ਗੁਰੂ ਦਾ ਸਿੱਖ ਹਾਂ। ਨਾਨਕ ਲੇਵਾ ਮਹਾਰਾਜ ਜੀ ਭਾਵ ਗੁਰੂ ਗ੍ਰੰਥ ਸਾਹਿਬ ਮੇਰੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਪਿਤਾ ਨੇ, ਮਾਤਾ ਮੇਰੀ ਸਾਹਿਬ ਕੌਰ, ਜਨਮ ਮੇਰਾ ਕੇਸਗੜ੍ਹ ਸਾਹਿਬ ਜੀ। ਮੈਂ ਸੱਚਾ ਸਿੱਖ ਹਾਂ ਤੇ ਗੁਰੂ ਮੇਰੇ ਤੇ ਕਿਰਪਾ ਕਰੇਗਾ। ਕਿਹੜਾ ਵਿਸ਼ਵਾਸ ਅੰਦਰ ਪੈਦਾ ਕਰਨਾ, ਗੁਰੂ ਮੇਰੇ ਨਾਲ ਹੈ। ਮੈਂ ਗੁਰੂ ਸਾਹਿਬ ਜੋ ਬੇਨਤੀ ਕਰਾਂਗਾ, ਸੱਚੀ ਭਾਵਨਾ ਵਾਲੀ ਪੂਰੀ ਹੋਈ। ਫਿਰ ਆਪ ਬਾਣੀ ਦੇ ਪਾਠ ਕਰੋ, ਬੇਨਤੀ ਕਰੋ, ਜਾਪ ਕਰੋ। ਇਹ ਨਹੀਂ ਕਹਿਣਾ ਕਿ ਮੈਂ ਪਾਠ ਕਰੇ, ਮਹਾਰਾਜ ਤੇਰੀ ਕਿਰਪਾ ਹੋਈ, ਚਾਰ ਪਹਿਰਾਂ ਬਤੀਤ ਹੋਈ, ਇਸ਼ਨਾਨ ਪਾਣੀ ਹੋਏ, ਨਿਤਨੇਮ ਦੇ ਨਾਲ ਜੋੜਿਆ ਆਪ ਜੀਆਂ ਨੇ, ਕਿਰਪਾ ਕਰੋ, ਆਪਣੀ ਸੇਵਾ ਆਪ ਲਓ। ਜਿਹੜੀ ਬਾਣੀ ਫਿਰ ਮੂੰਹ ਤੋਂ ਪੜ੍ਹਦੇ ਹੋ, ਜੀਭਾਂ ਨਾਲ ਉਚਾਰਨ ਕਰਦੇ ਹੋ ਨਾ, ਉਸ ਨੂੰ ਕੰਨਾਂ ਰਾਹੀਂ ਸੁਣ ਕੇ ਮਨ ਤੱਕ ਪਹੁੰਚਾਓ, ਇਹਦੇ ਮਨ ਜੁੜੇਗਾ। ਕਈ ਵਾਰੀ ਬਾਣੀ ਪੜ੍ਹੀ ਜਾਂਦੇ, ਅੱਖਾਂ ਨਾਲ ਦੇਖੀ ਜਾ ਰਹੀ, ਜੀਭਾ ਉਚਾਰਨ ਵੀ ਕਰੇ, ਮਨ ਬਾਹਰ ਚਲਾ ਜਾਂਦਾ। ਇਹ ਮਨ ਬਹੁਤ ਤੇਜ਼ ਹੈ, ਬਹੁਤ। ਕਈ ਵਾਰੀ ਪਤਾ ਲੱਗਦਾ ਨਹੀਂ, ਬਸ ਸ਼ੁਰੂ ਕੀਤਾ ਨਹੀਂ ਤੇ ਕਿਵੇਂ ਪਾਠ ਪੂਰਾ ਹੋ ਗਿਆ। ਜਦੋਂ ਆ ਗਿਆ ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਵੀ ਪਾਠ ਪੂਰਾ ਵੀ ਹੋ ਗਿਆ, ਮੈਂ ਦੇਖਿਆ ਸਮਝ ਨਹੀਂ ਆਇਆ, ਕਿਉਂ ਮਨ ਕਿਤੇ ਹੋਰ ਸੀ। ਸਾਖੀ ਯਾਦ ਕਰੋ ਸੁਲਤਾਨਪੁਰ ਵਾਲੇ, ਜਿਹੜੀ ਮਹਾਰਾਜ ਦੇ ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਨੇ, ਸਾਡੇ ਨਾਲ ਤੁਸੀਂ ਨਮਾਜ਼ ਪੜ੍ਹੋ। ਬਾਦਸ਼ਾਹ ਕਹਿਣ ਲੱਗਾ ਸੀ ਨਾ, ਤੇ ਨਮਾਜ਼ ਗਈ, ਸਭ ਲੋਕ ਦੇਖਦੇ ਨੇ ਵੀ ਨਮਾਜ਼ ਪੜ੍ਹਨਗੇ, ਪਰ ਖੜ੍ਹ ਰਹੇ ਮਹਾਰਾਜ, ਉਹ ਨਮਾਜ਼ ਅਦਾ ਕਰਦੇ ਨੇ ਤੇ ਕਹਿੰਦੇ ਤੁਸੀਂ ਭਾਈ ਨਮਾਜ਼ ਪੜ੍ਹੀ ਨਹੀਂ। ਕਹਿੰਦੇ ਪੜ੍ਹਦੇ ਕਿਹਦੇ ਨਾਲ? ਸਾਡੇ ਨਾਲ। ਨਮਾਜ਼ ਪੜ੍ਹੀ ਹੈ? ਕਹਿੰਦੇ ਰਹਿਣ ਦਿਓ ਜੀ, ਤੁਸੀਂ ਨਮਾਜ਼ ਨਹੀਂ ਪੜ੍ਹੀ। ਕਹਿੰਦੇ ਪੜ੍ਹੀ ਹੈ ਜੀ। ਕਹਿੰਦੇ ਹਾਂ ਤੁਸੀਂ ਪੜ੍ਹੀ ਹੈ ਸਰੀਰ ਕਰਕੇ, ਤੁਹਾਡਾ ਮਨ ਕਿੱਥੇ ਗਿਆ ਸੀ? ਕਾਬਲ। ਤੁਸੀਂ ਬੰਦੇ ਭੇਜੇ ਘੋੜੇ ਖਰੀਦਣ ਵਾਸਤੇ, ਉੱਥੇ ਤੁਹਾਡਾ ਮਨ ਗਿਆ ਸੀ। ਮਹਾਰਾਜ ਕਹਿੰਦੇ ਇਹ ਗੱਲ ਸੱਚ ਹੈ ਭਾਈ। ਉਹ ਸ਼ਰਮਿੰਦਾ ਹੋ ਗਿਆ। ਕਾਜੀ ਕਹਿੰਦਾ ਮੈਨੂੰ ਪੜ੍ਹ ਲੈਣ ਦੀ ਸੀ। ਕਹਿੰਦੇ ਭਾਈ ਤੂੰ ਵੀ ਰਹਿਣ ਦੇ, ਤੇਰਾ ਮਨ ਇੱਥੇ ਨਹੀਂ ਸੀਗਾ, ਘਰੇ ਗਿਆ ਸੀ। ਛੋਟਾ ਬੱਚਾ ਕਿਤੇ ਖੂਹ 'ਚ ਨਾ ਡਿੱਗ ਜੇ, ਤੇਰੇ ਮਨ ਸੀ ਨਾ, ਅਦਾ ਤੂੰ ਕਰਿਆ ਨਮਾਜ਼, ਮਨ ਤੇਰਾ ਘਰੇ। ਦਾਸ ਦੀ ਮੁਰਾਦ ਕੀ? ਗੁਰੂ ਸਾਹਿਬ ਨੇ ਉਸ ਵੇਲੇ ਸਮਝਾਇਆ, ਭਾਈ ਮਨ ਕਰਕੇ ਰੱਬ ਨੂੰ ਧਿਆਉਣਾ ਹੈ, ਬਾਣੀ ਮਨ ਕਰਕੇ ਪੜ੍ਹਨੀ। ਅਸੀਂ ਵੀ ਕੋਈ ਪੂਰੇ ਨਹੀਂ ਸੀ। ਪੋਸ਼ ਰਾਤ ਮਹਾਰਾਜ ਅਰਦਾਸ ਕਰਦੇ, ਮਹਾਰਾਜ ਜੀ ਆਪਣੀ ਕਿਰਪਾ ਨਾਲ ਸਾਡਾ ਮਨ ਵੀ ਜੁੜੇ, ਸਭਨਾਂ ਦਾ ਜੁੜੇ। ਇਹ ਸਭ ਬੇਨਤੀਆਂ ਕਰਦੇ ਨੇ। ਇਹ ਨਹੀਂ ਸੋਚਣਾ ਭਾਈ ਕੋਈ, ਸਭ ਅਰਦਾਸਾਂ ਕਰਦੇ ਨੇ ਮਹਾਰਾਜ ਅੱਗੇ, ਬੜੇ ਬੜੇ ਸਿੰਘ ਮਹਾਂਪੁਰਸ਼ ਵੀ, ਸੰਤ ਮਹਾਂਪੁਰਸ਼ ਵੀ। ਗੁਰੂ ਸਾਹਿਬ ਨੇ ਆਪ ਬੇਨਤੀਆਂ ਕੀਤੀ। ਪੜ੍ਹੋ ਜਪਜੀ ਸਾਹਿਬ, ਦੋ ਅਰਦਾਸਾਂ ਕੀਤੀਆਂ ਗੁਰੂ ਸਾਹਿਬ ਜੀਆਂ ਨੇ। ਕਿਹੜੀਆਂ? ਗੁਰਾ ਏਕ ਦੇ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਪੰਜਵੀਂ ਪੌੜੀ ਤੇ ਪੌੜੀ ਨੰਬਰ 6 ਦੀ ਸਮਾਪਤੀ। ਇਹ ਦੋ ਅਰਦਾਸਾਂ ਨੇ ਗੁਰੂ ਨਾਨਕ ਦੇਵ ਜੀਆਂ ਦੀ। ਪੰਚਮ ਪਾਤਸ਼ਾਹ ਅਰਦਾਸ ਸੁਣ ਲਓ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਕਰਕੇ ਭਾਈ ਪ੍ਰੇਮ ਬਣਾਓ, ਸਰਧਾ ਬਣਾਓ, ਮਨ ਟਿਕੇਗਾ। ਮੂਲ ਮੰਤਰ ਦਾ ਜਾਪ ਕਰ ਰਹੇ ਹੋ, ਸਿਮਰਨ ਦਾ ਜਾਪ, ਵਾਹਿਗੁਰੂ ਸਿਮਰਨ ਕਰ ਰਹੇ ਹੋ, ਬਸ ਇਹ ਭਾਵਨਾ ਬਣਾਉਣੀ, ਸਤਿਗੁਰ ਮੇਰਾ ਪੂਰਾ, ਮੈਂ ਗੁਰੂ ਦਾ ਸਿੱਖ ਹਾਂ, ਪੂਰਾ ਵਿਸ਼ਵਾਸ, ਵਿਸ਼ਵਾਸ ਨਾਲ ਕੀਤੀ ਅਰਦਾਸ ਸਤਿਗੁਰੂ ਦੇ ਪਾਸ, ਉਹ ਸੁਣੀ ਜਾਂਦੀ ਹੈ। ਪਰਮਾਤਮਾ ਤੁੱਠਾ ਹੋ ਕੇ ਸੰਗਤ ਨਾਲ ਜੋੜਦਾ ਹੈ, ਗੁਰੂ ਨਾਲ ਜੋੜਦਾ ਹੈ, ਤੇ ਗੁਰੂ ਤੁੱਠਾ ਹੋ ਕੇ ਜੀਵਾਤਮਾ ਨੂੰ ਫਿਰ ਦੁਬਾਰਾ ਰੱਬ ਨਾਲ ਜੋੜਦਾ ਹੈ। ਬਸ ਇਹ ਛੋਟੀ ਜਿਹੀ ਬੇਨਤੀ ਸੀ। ਆਪ ਜੀ ਪ੍ਰੇਮ ਨਾਲ ਬਾਣੀ ਪੜ੍ਹੋਗੇ, ਆਨੰਦ ਬਣੇਗਾ। 10 ਮਿੰਟ ਵਿੱਚ ਗੁਰੂ ਪਿਆਰੋ ਤੁਸੀਂ ਤਿੰਨ ਅੰਕ ਪੜ੍ਹੋ ਮਹਾਰਾਜ, ਸਹਿਜ ਪਾਠ ਵਾਲੇ ਵੀਰ 25 ਮਿੰਟ ਲਾਓ ਤੇ 10 ਅੰਕਾਂ ਦਾ ਪਾਠ ਕਰਕੇ ਦੇਖੋ। 2.5 ਮਿੰਟ ਵਿੱਚ ਨਾ ਇੱਕ ਪਾਠ, ਇੱਕ ਅੰਕ ਮਹਾਰਾਜ ਪੜ੍ਹੋ, ਆਪਣੇ ਆਪ ਅਰਥ ਸਮਝ ਆਣਾ, ਆਪਣੇ ਆਪ ਹੀ ਤੁਹਾਡਾ ਮਨ ਜੁੜੇਗਾ। ਕਰਕੇ ਦੇਖ ਲਓ। 10 ਮਿੰਟ ਭਾਵ ਕਿੰਨੇ ਅੰਕ ਹੋ ਜਾਣਗੇ? ਚਾਰ ਅੰਕ, 2.5 ਅੰਕ 'ਚ। 25 ਮਿੰਟਾਂ 'ਚ 10 ਅੰਕ ਹੋ ਜਾਣਗੇ। 10 ਅੰਕ ਤੁਸੀਂ ਹਫ਼ਤਾ ਰੋਜ਼ ਕਰੋ, ਹਫ਼ਤੇ ਬਾਅਦ ਦੇਖਣਾ 70 ਅੰਕ ਹੋਣਗੇ ਨਾ, ਤੁਸੀਂ ਕਿੱਥੇ ਪਹੁੰਚ ਜਾਓਗੇ। ਤੁਹਾਡਾ ਮਨ ਜ਼ਰੂਰ ਵਾਕਈ ਬਾਣੀ ਆਨੰਦਮਈ ਹੈ। ਸਾਹਿਬ ਮੇਰਾ ਨੀਤ ਨਵਾਂ, ਹਰ ਰੋਜ਼ ਨਵਾਂ ਆਨੰਦ ਹੈ ਬਾਣੀ ਪੜ੍ਹਨ ਵਿੱਚ। ਜਪੁਜੀ ਸਾਹਿਬ ਉਹੀ ਪਾਠ ਪੱਕਾ, ਕੋਈ ਬਦਲਾਵ ਨਹੀਂ। ਅੱਜ ਪੜ੍ਹੀ, ਮਨ ਕੁਝ ਹੋਰ ਜੁੜਿਆ, ਕੱਲ੍ਹ ਹੋਰ ਪੜ੍ਹੀ, ਹੋਰ ਨਾਲ ਜੁੜਿਆ। ਮਨ ਦੀ ਅਵਸਥਾ ਕੀ ਸੀ, ਤੁਹਾਡੀ ਸਰਧਾ ਕੀ ਸੀ ਅੰਦਰ? ਬਾਣੀ ਹੈ ਹੀ ਮਨ ਦੀ ਅਵਸਥਾ ਵਾਸਤੇ ਬਸ। ਜੀਵਨ ਜਾਚ ਹੈ, ਪਰ ਇਹ ਕਮਾਣ ਦੀ ਚੀਜ਼ ਹੈ, ਖਾਲੀ ਗਿਆਨ ਨਹੀਂ, ਆਖਰੀ ਗਿਆਨ ਨਹੀਂ। ਗਿਆਨ ਹੋਣਾ ਜ਼ਰੂਰੀ, ਪਰ ਗਿਆਨ ਦੇ ਨਾਲ ਸਰਧਾ ਭਰਪੂਰ ਹੈ ਤਾਂ ਸਰਧਾ ਦੀ ਮਹਾਨਤਾ ਹੈ। ਅੰਧੀ ਸਰਧਾ ਵੀ ਨਹੀਂ ਕਰਨੀ, ਅੰਨ੍ਹੇਵਾਹ ਨਹੀਂ, ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਬਿਲਕੁਲ ਸੂਝਵਾਨ ਬਣ ਕੇ, ਵਿਵੇਕੀ ਬਣ ਕੇ ਫਿਰ ਪਾਠ ਕਰੋ। ਜਿਵੇਂ ਮਹਾਰਾਜ ਕਹਿੰਦੇ ਨੇ, ਥਾਪਿਆ ਨਾ ਜਾਈ, ਕੀਤਾ ਨਾ ਹੋਈ, ਆਪੇ ਆਪ ਨਿਰੰਜਨ ਸੋਈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਈ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।